सीएम साहब दी ਜਿਹੜਾ ਯੋਧ ਨਸ਼ਿਆਂ ਵਿਰੁੱਧ ਕੈਂਪੇਨ ਹੈ ਅਤੇ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜਿਹੜਾ ਸਾਡਾ ਮੂਹਮ ਚੇੜੀ ہوئی ਉਹਨਾਂ ਵੱਲੋਂ ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ 4.5 ਕਿਲੋ ਹਿਰੋਇਨ ਤੇ ਇੱਕ ਸਫੈਸਟੀਕੇਟਿਡ 0.30 ਬੋਰ ਦਾ ਪਿਸਤਲ ਰਿਕਵਰ ਕੀਤਾ ਤਿੰਨ ਅਕਿਊਜ਼ਡ ਅਸੀਂ ਫੜੇ ਹੈ ਜਿਹੜੇ ਕਿ ਕਾਫੀ ਮੋٹے ਲੈਵਲ ਤੇ ਜਿਹਨੂੰ ਆਪਾਂ ਕਹਿੰਦੇ ਆ ਬਿਗ ਫਿਸ਼ ਉਹ ਡਰੱਗ 카rtel ਜਿਹੜਾ ਬਸਟ ਕੀਤਾ ਗਿਆ ਇਹ ਜਿਹੜੇ ਤਿੰਨੋਂ ਦੋਸ਼ੀ ਨੇ ਇੱਕ ਫਿਰੋਜ਼ਪੁਰ ਦਾ ਮੈਨ ਜਿਹਦਾ ਕਿ ਪਿੰਡ ਜਿਹੜਾ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਹੋਣ ਕਰਕੇ ਇਹ ਉੱਥੇ ਡਰਾਪਿੰਗ ਕਰਾਉਂਦਾ ਆਪਣੇ ਏਰੀਏ 'ਚ ਗੁਰਵਿੰਦਰ ਸਿੰਘ ਇਲੀਅਸ ਕੋਪੀ ਪਿੰਡ ਸ਼ਾਹਵਾਲਾ ਪੀਐਸ ਜ਼ੀਰਾ ਡਿਸਟ੍ਰਿਕਟ ਫਿਰੋਜ਼ਪੁਰ 23 ਸਾਲ ਦੀ ਉਮਰ ਹੈ ਖੇਤੀਬਾੜੀ ਦਾ ਕੰਮ ਕਰਦਾ ਔਰ ਜਿਹੜਾ ਐ ਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਦੇ ਜਿਹੜੇ ਸਬੰਧ ਬਣੇ ਹੋਏ ਔਰ ਡਰਾਪਿੰਗ ਦੇ ਥਰੂ ਆਰਮਜ਼ ਅਮਿਨੀਸ਼ਨ ਤੇ ਨਾਰਕੋਟਿਕ ਦੀ ਵੱਡੀ ਸਮਗਲਿੰਗ ਦੇ ਵਿੱਚ ਇਨਵੋਲਡ ਹੈ ਇਸ ਤੋਂ ਇਲਾਵਾ ਸਭ ਤੋਂ ਪਹਿਲੇ ਜਿਹੜੇ ਦੋ ਦੂਸਰੇ ਦੋਸ਼ੀ ਨੇ ਉਹ ਹੈਗਾ ਦਲਜੀਤ ਲਾਲਾ ਇਹ ਨਿਸ਼ਾਰਾ ਟਾਲਾਪੜਾ ਮਸ਼ਹੂਰ ਪਿੰਡ ਹੈ ਅਮਰਸਰ ਰੂਰਲ ਚ ਉੱਥੋਂ ਦਾ ਰਹਿਣ ਵਾਲਾ ਹੁਣ ਇਹ ਹਾਲ ਦੀ ਟਾਈਮ ਜਿਹੜਾ ਹੈ ਸਿਟੀ ਦੇ ਵਿੱਚ ਰਹਿ ਰਿਹਾ ਮੁਸਫਾ ਬਾਦ ਇਹ ਇਹ ਤਾਂ ਪਿਆ ਸਾਥੀ ਹੈ ਤੇਰੇ ਲਈ ਸ਼ਿਬੂ ਇਹ ਵੀ ਮੁਸਲਬਾ ਬਾਦ ਚ ਰਹਿ ਰਿਹਾ ਇਸ ਟਾਈਮ ਬੇਸਿਕਲੀ ਜੋ ਪਹਿਲਾ ਮਡਲੀ ਇੰਟੈਲੀਜੈਂਸ ਬੇਸ ਇਸ ਆਪਰੇਸ਼ਨ ਦੇ ਵਿੱਚ 1.5 ਕਿਲੋ ਹਿਰੋਇਨ ਤੇ 0.30 ਬੋਰ ਦਾ ਇੱਕ ਪਿਸਟਲ ਬ੍ਰਾਮਦ ਹੋਇਆ ਜਦੋਂ ਸਾਡੇ ਸੀਆਈਏ ਸਟਾਫ ਦੀ ਟੀਮ ਨੇ ਇੰਸਪੈਕਟਰ ਮੋਲਕਦੀਪ ਹੋਣਾਂ ਦੀ ਟੀਮ ਨੇ ਗੁਰਵਿੰਦਰ ਐਲੀਅਸ ਕੋਪੀ ਨੂੰ ਫੜਿਆ ਇਸ ਕਨਸਾਈਨਮੈਂਟ ਨਾਲ ਉਹਦੀ ਬੜੀ ਡਿਟੇਲ ਵਿੱਚ ਪੁੱਛਗਿੱਛ ਦੇ ਵਿੱਚ ਬਾਕੀ ਦੋ ਮੁਲਜ਼ਮ ਜਿਹੜੇ ਅਦਲਜੀਤ ਲਾਲਾ ਤੇ ਤਿਲਖ ਸ਼ਿਬੂ ਇਹ ਫੜੇ ਇਹਨਾਂ ਤੋਂ ਫਿਰ 3 ਕਿਲੋ ਹਿਰੋਇਨ ਬਰਾਮਦ ਹੋਰ ਹੋਈ ਇਹਦੇ ਚ ਜਿਹੜੀ ਇੰਟਰਸਟਿੰਗ ਗੱਲ ਇਹ ਹੈ ਕਿ ਫੋਰਨ ਔਰ ਪਾਕਿਸਤਾਨ ਬੇਸ ਜਿਹੜੇ ਹੈਂਡਲਰਸ ਨੇ ਉਹ ਕਿਵੇਂ ਇਹਨਾਂ ਨੂੰ ਜੋੜਦੇ ਨੇ ਇਹਦੇ ਚ ਕਿਉਂਕਿ ਜਿਹੜਾ ਗੁਰਵਿੰਦਰ ਗੋਪੀ ਹੈ ਇਹ ਫਿਰੋਜ਼ਪੁਰ ਏਰੀਆ ਦਾ ਹੈ ਔਰ ਇਹ ਦੋ ਜਿਹੜੇ ਬੰਦੇ ਹੈ ਦਲਜੀਤ ਲਾਲਾ ਕੋਕੋ ਨਿਸ਼ਾਰਾ ਟਾਲਾ ਵੀ ਬਿਲਕੁਲ ਬਾਰਡਰ ਦੇ ਨੇੜੇ ਪੈਂਦਾ ਪਿੰਡ ਤੇ ਤੇਿਲ ਕਾਨੂੰਨ ਨਾਲ ਲਾਇਆ ਹੋਇਆ ਸੀ ਟਾਰੀ ਏਰੀਆ ਟਾਰੀ ਸੈਕਟਰ ਜਿਹਨੂੰ ਕਹਿ ਸਕਦੇ ਆ ਇੰਟਰਨੈਸ਼ਨਲ ਬਾਰਡਰ ਦਾ ਉਹ ਐਕਟੀਵੇਟ ਕੀਤਾ ਹੋਇਆ ਸੀ ਉੱਥੇ ਇਹ ਸਾਰਾ ਆਪਣਾ ਧੰਦਾ ਕਰਦੇ ਸੀ ਔਰ ਤੇ ਜੁਆਇਨਿੰਗ ਪੁਆਇੰਟ ਇਹਨਾਂ ਦਾ ਫੋਰਨ ਬੇਸ ਹੈਂਡਲਰ ਤੇ ਪਾਕ ਬੇਸਡ ਜਿਹੜੇ ਸਮਗਲਰ ਸੀਗੇ ਇਹਦੇ ਚ ਜਿਹੜੀ ਮੇਨ ਇੰਪੋਰਟੈਂਟ ਗੱਲ ਇਹ ਹੋਰ ਸਾਹਮਣੇ ਆਈ ਹੈ ਕਿ ਜਿਹੜਾ ਦਲਜੀਤ ਲਾਲਾ ਹੈ ਇਹ ਵੀ ਇਹਦੇ ਖਿਲਾਫ ਵੀ ਪਹਿਲਾਂ 25 ਆਰਮਜ਼ ਐਕਟ ਦਾ ਵਕਤਮਾ ਜਿਹੜਾ ਐਸੇ ਸਾਲ 15 9 2025 ਨੂੰ ਐਸਐਸਓਸੀ ਅੰਮ੍ਰਿਤਸਰ ਵੱਲੋਂ ਕਾਊਂਟਰ ਇੰਟੈਲੀਜੈਂਸ ਵੱਲੋਂ ਦਰਜ ਕੀਤਾ ਗਿਆ ਸੀ ਔਰ ਜੇਲ ਦੇ ਵਿੱਚ ਵੀ ਇਹਨੇ ਆਪਣੇ ਜਿਹੜੇ ਕੰਟੈਕਟਸ ਹੋਰ ਵਧਾਏ ਉਸੇ ਤਹਿਤ ਇਹ ਸਮਗਲਿੰਗ ਜਿਹੜਾ ਕਾਟਰਲੇ ਰਨ ਕਰ ਰਹੇ ਸੀ ਅਜੇ ਇਹਦੇ ਚ ਦੋ ਤਿੰਨ ਗ੍ਰਿਫਤਾਰੀਆਂ ਹੋਰ ਬਾਕੀ ਨੇ ਕੋਈ ਕੁਝ ਬੰਦੇ ਭੱਜੇ ਹੋਏ ਨੇ ਔਰ ਜੋ ਇਨਵੈਸਟੀਗੇਸ਼ਨ ਕੈ ਰਹੀ ਹੈ ਵੀ ਕੁਝ ਹੋਰ ਕਨਸਾਈਨਮੈਂਟ ਉਹਨਾਂ ਕੋਲ ਲੁਕੋਈ ਹੋਈ ਹੈ ਉਹਤੇ ਵੀ ਅਸੀਂ ਕੰਮ ਕਰ ਰਹੇ ਹਾਂ ਔਰ ਜਿਹੜਾ ਫਾਈਨੈਂਸ਼ੀਅਲ ਐਂਗਲ ਹੈ ਸਪੈਸ਼ਲੀ ਜਿਹੜਾ ਗੁਰਵਿੰਦਰ ਗੋਪੀ ਤੇ ਲਾਲੇ ਦਾ ਉਹ ਅਸੀਂ ਜਿਹੜੇ ਉਹਨਾਂ ਦੇ ਸਾਰੇ ਬੈਂਕ ਅਕਾਊਂਟਸ ਤੇ ਹੋਰ ਚੀਜ਼ਾਂ ਉਹ ਸਟੱਡੀ ਕੀਤੀਆਂ ਜਾ ਰਹੀਆਂ ਔਰ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਗ੍ਰਸਟਾਰੀਆਂ ਤੇ ਰਿਕਵਰੀਆਂ ਕਰਾਂਗੇ ਸਪੈਸ਼ਲੀ ਡਰੱਗ ਦੀ ਤੇ ਫਾਈਨੈਂਸ਼ੀਅਲ ਐਂਗਲ ਨੂੰ ਦੇਖਦੇ ਹੋਏ ਸੋ ਇਹਦੇ ਸਾਡੀ ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ ਡੀਸੀਪੀ ਇਨਵੈਸਟੀਗੇਸ਼ਨ ਅਰ ਸ਼੍ਰੀ ਰਵਿੰਦਰਪਾਲ ਸਿੰਘ ਜੀ ਦੀ ਰੈਨਵਾਈਚ ਔਰ ਉਹਨਾਂ ਨਾਲ ਸਾਡੇ ਏਡੀਸੀਪੀ ਸਿਟੀ 2 ਸ੍ਰੀ ਵਿਨੇਲਾ ਜੀ ਲਲਿਤ ਸਾਡੇ ਏਸੀਪੀ ਔਰ ਹਰਵਿੰਦਰ ਹਰਮਿੰਦਰ ਸਾਡੇ ਏਸੀਪੀ ਕ੍ਰਾਈਮ ਔਰ ਸਪੈਸ਼ਲੀ ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਬੜਾ ਇਹਨੂੰ ਬਰੀਕੀ ਨਾਲ ਪ੍ਰੋਫੈਸ਼ਨਲੀ ਪਹਿਲਾਂ ਇੰਟੈਲੀਜੈਂਸ ਕਲੈਕਟ ਕੀਤੀ ਫਿਰ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਿੰਨਾ ਕਿ ਕਾਫੀ ਇਹ ਵੱਡੀ ਮਾਤਰਾ ਚ ਚੀਜ਼ ਜਿਹੜੀ ਹੈ ਬ੍ਰਾਂਧ ਹੋਈ ਸਾਰਾ ਡਰੋਨ ਰਾਹੀਂ ਐਸੀ ਸਾਰਾ ਡਰੋਨ ਰਾਹੀਂ ਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਜੀ ਫਿਰੋਜ਼ਪੁਰ ਸੈਕਟਰ ਤੇ 28 ਸੈਕਟਰ ਦੋ ਬੜੇ ਉੱਪਰ ਕੇ ਆਏ ਇਸ ਦੇ ਵਿੱਚ ਉਹਨਾਂ ਦੇ ਮੈਂ ਤੁਹਾਨੂੰ ਤਾਂ ਹੀ ਦੱਸਿਆ ਕਿ ਇਹ ਚ ਹੋਰ ਵੀ ਕੰਮ ਕੀਤਾ ਜਾ ਰਿਹਾ ਹੈ ਔਰ ਕਾਫੀ ਲੋਕ ਫਿਕਰ ਹੋਏ ਨੇ ਜਿਹੜੇ ਇਸ ਵੇਲੇ ਇਧਰ ਉਧਰ ਹੋਏ ਹੋਏ ਨੇ ਬਟ ਜਿਹੜੀ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਅਸੀਂ ਕਰਨ ਨਾਲ ਪਿਸਤਲ ਫੜਿਆ ਇਹਦਾ ਇਦਾਂ ਗਿਦਾ ਪਿਸਤਲ ਵੀ ਇਦਾਂ ਹੈ ਨਾ ਜੀ ਜਿਹੜੇ ਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਚੈਨਲਸ ਨੇ ਖੁੱਲੇ ਰੱਖਦੇ ਸਮਗਲਰ ਆਪਣੇ ਔਰ ਹਿਰੋਇਨ ਦੇ ਨਾਲ ਜਿਹੜਾ ਆਮ ਆਰਮਜ਼ ਦਾ ਸਮਗਲਿੰਗਦਾਰ ਜਿਹੜਾ ਚੱਲਦਾ ਨੈਟਵਰਕ ਉਹ ਵੀ ਨਾਲ ਨਾਲ ਹੀ ਪੈਰਲਲ ਚੱਲਦਾ ਔਰ ਜਿਹੜੇ ਇਹੋ ਜਿਹੇ ਸਮਗਲਰ ਹੁੰਦੇ ਨੇ ਤੁਹਾਨੂੰ ਪਤਾ ਹੀ ਹੈ ਕਿ ਆਪਣੇ ਕੋਲ ਇੱਕ ਅਦਾ ਹਥਿਆਰ ਹੋ ਜਾਂ ਨਜਾਇਜ਼ ਉਹਨਾਂ ਤੋਂ ਅਕਸਰ ਮਿਲਦਾ ਹੈ ਬਿਕੋਜ਼ ਜਦੋਂ ਵੀ ਕਨਸਾਈਨਮੈਂਟ ਡਰਾਪਿੰਗ ਹੁੰਦੀ ਹੈ ਤੇ ਡਰਗ ਤੋਂ ਇਲਾਵਾ ਇਹ ਚੀਜ਼ ਵੀ ਨਾਲ ਡ੍ਰੌਪ ਹੁੰਦੀ ਹੈ ਜੀ। ਮੁਸਤਾਫਾ ਬਾਦਲਾ ਕਿਵੇਂ ਮਿਲਿਆ ਕਿ ਦੋਨੋਂ ਬਾਰਡਰ ਦੇ ਹੋ ਗਏ ਤੇ ਮੁਸਤਾਫਾ ਬਾਦਲਾ ਤੇ ਸ਼ਹਿਰ ਮੈਂ ਉਹੀ ਦੱਸਦਾ ਨਾ ਜੀ ਇਹਦੇ ਚ ਜਿਹੜਾ ਕਾਮਨ ਫੈਕਟਰ ਹੈ ਪਾਕਿਸਤਾਨ ਬੇਸ ਸਮਗਲਰ ਹੈ ਤੇ ਫੋਰਨ ਬੇਸ ਹੈਂਡਲਰ ਹੈ ਇੱਕ। ਇਹਨਾਂ ਨੇ ਹੀ ਫਿਰੋਜ਼ਪੁਰ ਵਾਲੇ ਇੱਕ ਦੂਜੇ ਨੂੰ ਜਾਣਦੇ ਨਹੀਂ ਦਲਜੀਤ ਲਾਲੇ ਨਾਲ ਕੰਟੈਕਟ ਕਰਾਇਆ ਗੁਰਵਿੰਦਰ ਗੋਪੀ ਦਾ ਉਹ ਬਾਹਰੋਂ ਕਰਾਇਆ ਗਿਆ ਤੇ ਉਸੇ ਨਾਲ ਹੀ ਇਹ ਸਾਰਾ ਇਹਨਾਂ ਨੇ ਆਪਣਾ ਜਿਹੜਾ ਕਾਰਟਲ ਲਾਉ ਚਲਾਉਣਾ ਸ਼ੁਰੂ ਕੀਤਾ। ਤੇ ਮੁਸਤਾਫਾ ਬਾਦਲਾ ਦੇ ਬੰਦੇ ਇਹ ਦਲਜੀਤ ਲਾਲਾ ਜਿਹੜਾ ਨਸ਼ਾਰੇ ਢਾਲੇ ਦਾ ਰਹਿਣ ਵਾਲਾ ਮੁਸਤਫਾ ਬਾਦ ਐ ਇਸ ਵੇਲੇ ਕਿਰਾਏ ਤੇ ਰਹਿ ਰਿਹਾ ਇੱਥੇ ਮੁਸਤਫਾ ਬਾਦ ਅਮਰਸਰ ਚ ਤੇ ਦੂਜੀ ਗੱਲ ਤੁਹਾਨੂੰ ਮੈਂ ਜਿਵੇਂ ਦੱਸਿਆ ਜਿਵੇਂ ਡਾਇਰੈਕਸ਼ਨ ਮਿਲਦੀ ਰਹੀ ਇੱਕ ਦੂਜੇ ਨੂੰ ਮਿਲਾਇਆ ਗਿਆ ਕਿ ਆਪਣੇ ਕਾਮਨ ਇਹਨਾਂ ਦਾ ਗੈਂਗ ਬਣ ਗਿਆ ਕਾਟਲ ਬਣ ਗਿਆ ਤੇ ਉਸ ਤੇ ਹੀ ਇਹ ਕੰਮ ਕਰਦੇ ਰਹੇ ਮੈਂ ਇਹ ਬੜੇ ਕਿੰਨੇ ਨੇ ਗੁਰਵਿੰਦਰ ਗੋਪੀ ਜਿਹੜਾ 23 ਸਾਲ ਦਾ ਜੀ 12ਵੀਂ ਪਾਸ ਐ ਐਗਰੀਕਲਚਰ ਦਾ ਕੰਮ ਕਰਦਾ ਖੇਤੀਬਾੜੀ ਦਾ ਤਿਲਕ ਸ਼ਿਬੂ ਜਿਹੜਾ 18 ਸਾਲ ਦਾ ਹੈ ਵੈਲਡਿੰਗ ਦਾ ਕੰਮ ਕਰਦਾ ਹੈ ਦਲਜੀਤ ਲਾਲਾ 20 ਸਾਲ ਦਾ ਤੇ ਲਿਵਰ ਦਾ ਕੰਮ ਕਰਦਾ ਸਰ ਲਾਈਸਿੰਗ ਇਹਦੇ ਵਿੱਚ ਇੱਕ ਲਾਈਸਿੰਗ ਆਫੀਸਰ ਹੁੰਦਾ ਹੈ ਮੈਂ ਲਾਈਬਲੀਆਂ ਚ ਲਾਈਸਿੰਗ ਆਫੀਸਰ ਕਿਹੜਾ ਜੀ ਇਹਨਾਂ ਦਾ ਜਿਹੜਾ ਕਿ ਸਾਰਿਆਂ ਨੂੰ ਇਕੱਠਿਆਂ ਕਰ ਰਿਹਾ ਦੇਖੋ ਗੁਰਵਿੰਦਰ ਗੋਪੀ ਗੁਰਵਿੰਦਰ ਗੋਪੀ ਨੂੰ ਆਪਾਂ ਮੇਨ ਮੰਨ ਸਕਦੇ ਆ ਇਹਦੇ ਚ ਤੇ ਨਾਲ ਦੂਜੇ ਨੰਬਰ ਤੇ ਦਲਜੀਤ ਲਾਲਾ ਹੈ ਤੇ ਲਕ ਜਿਹੜਾ ਉਹ ਦਲਜੀਤ ਲਾਲੇ ਨੇ ਆਪਣੇ ਨਾਲ ਜੋੜਿਆ ਹੋਇਆ ਹੈ ਪੈਸੇ ਦੇ ਲਾਲਚ ਤੇ ਹੋਰ ਸਮਗਲਿੰਗ ਐਕਟੀਵਿਟੀਆਂ ਨੂੰ ਅੰਜਾਮ ਦੇਣ ਵਾਸਤੇ ਸਰ ਉਹ ਵਰਤੇ ਹਨ 20 ਸਾਲ ਹੈ ਮਤਲਬ ਇਸ ਤੋਂ ਪਹਿਲੇ ਵੀ ਹਾਂ ਜੀ ਇਹ ਕੋਈ ਆਪਣਾ ਬੜੀ ਬਦਕਿਸਮਤੀ ਹੈ ਬੜੀ ਅਨਫੋਰਚੂਨੇਟਲੀ ਮੈਂ ਹਮੇਸ਼ਾ ਦੱਸਦਾ ਕਿ ਯੰਗਸਟਰ ਸਾਡੇ ਛੋਟੇ ਲਾਲਚ ਚ ਜਾ ਕੇ ਫਸ ਜਾਂਦੇ ਆ ਆਪਣੀਆਂ ਜ਼ਿੰਦਗੀਆਂ ਖਰਾਬ ਕਰਦੇ ਆ ਔਰ ਅਲਟੀਮੇਟਲੀ ਉਹ ਉਹਨਾਂ ਨੂੰ ਲੀਗਲ ਐਕਸ਼ਨ ਜਿਹੜਾ ਫੇਸ ਕਰਨਾ ਪੈਂਦਾ ਜਦੋਂ ਕਿ ਬਾਹਰ ਬੈਠੇ ਲੋਕ ਉਹਨਾਂ ਨੂੰ ਬਹਿਕਾਵੇ ਚ ਲੈਂਦੇ ਆ ਝੂਠੇ ਫਸਲਾ ਲੈਂਦੇ ਆ ਉਹਦੇ ਤੇ ਹੀ ਇਹ ਸਾਰਾ ਜਿਹੜਾ ਆਪਣਾ ਕਾਟਲ ਚਲਾਉਂਦੇ ਸਰ ਤੁਸੀਂ ਦੱਸਿਆ ਚ ਹੋਰ ਵੀ ਗ੍ਰਿਫਤਾਰੀਆਂ ਹੋਣੀਆਂ ਤੋਂ ਮਸਲ ਨਾ ਬੇਸਟ ਆ ਜਾਂ ਬਾਹਰ ਨਹੀਂ ਬਾਹਰੀਆਂ ਵੀ ਹੈਗੀਆਂ ਜੀ ਬਾਹਰੀਆਂ ਵੀ ਹੈ ਉਸ ਹੀ ਨਾਮ ਤਾਂ ਨਹੀਂ ਸ਼ੇਅਰ ਕਰੇ ਫਿਰ ਸਾਰੇ ਅਲਰਟ ਵੀ ਹੋ ਜਾਂਦੇ ਆ ਲੋਕਾਂ ਦੇ ਅਲਰਟ ਤਾਂ ਹੁੰਦੇ ਹੀ ਐ ਬਟ ਫਿਰ ਵੀ ਆਪਾਂ ਇਟ ਇਜ਼ ਬੈਟਰ ਕਿ ਉਹਨੂੰ ਨਾ ਪਰ ਰਿਵੀਲ ਕੀਤਾ ਜਾਵੇ ਸਟੇਜ ਤੇ ਜੀ ਜੇਲ੍ਹ ਚ ਕੰਟੈਕਟ ਹੋਈ ਸਾਰੇ ਜੀ ਨਹੀਂ ਜੀ ਬਾਹਰੋਂ ਫੋਰਨ ਬੇਸ ਉਹੀ ਸੋਸ਼ਲ ਮੀਡੀਆ ਪਲੈਟਫਾਰਮਸ ਐਪਸ ਔਰ ਡਰਾਪਿੰਗ ਪੁਆਇੰਟਸ ਕੋਆਰਡੀਨੇਟਸ ਉਹ ਸਾਰੀਆਂ ਕਾਮਨ ਗੱਲਾਂ ਜਿਵੇਂ ਪ੍ਰੈਲਏ ਆਪਾਂ ਸਾਰੇ ਜਿਹੜੇ ਕਾਰਟਲ ਬਸਟ ਕੀਤੇ ਉਹਨਾਂ ਚਾਹੀਆਂ ਜੀ ਠੀਕ ਹੈ ਥੈਂਕ ਯੂ ਜੀ